ਬਾਬਰ ਚ ਰਹਿੰਦਾ ਸਰਕਾਰਾਂ ਵਾਂਗੂ ਨੀ ਨੀ ਮੁੰਡਾ ਬਾਬਰ।
ਉਹ ਕਹਿੰਦੇ ਅਸੀਂ ਭੋਗਪੁਰ ਤੋਂ ਆਏ ਆ, ਸਾਡੇ ਕਾਲੂ ਭਰਾ ਨੇ ਇੱਕ ਕੋਟੀ ਪਾਈ ਆ ਤੇ ਥੱਲੇ ਉਹਦੀ ਕਹਿੰਦੇ ਟੀ-ਸ਼ਰਟ ਪਾਈ ਆ, ਮੋਟਰਸਾਈਕਲ ਚਲਾਉਂਦਾ ਹੋਇਆ ਇੰਨੀ ਠੰਡ ਦੇ ਵਿੱਚ। ਲਓ ਜੀ, ਹੁਣ ਖਿੱਚ ਕੇ ਦਿਖਾਊਗਾ ਮੋਟਰਸਾਈਕਲ। ਚੱਕ ਦੇ ਕਾਲੂ ਕੰਮ ਨੂੰ ਵੇ, ਖਿੱਚਦੇ ਯਾਰਾ, ਨੱਪ ਦੇ ਇਹਦੀ ਕਿੱਲੀ, ਨੱਪ ਦੇ। ਏ ਏ ਕਹਿੰਦੇ ਕਿੱਥੋਂ ਦਾ ਯੋਧਾ ਆ? ਉਹ ਕਹਿੰਦੇ ਸੰਧਰਾਂ ਤੋਂ ਆ, ਸੰਧਰਾਂ ਤੋਂ ਪਿੰਡ ਆ ਇਹਦਾ ਸੰਧਰਾਂ, ਕਾਲੂ ਭਰਾ ਆ ਆਪਣਾ। ਹਾਂਜੀ, ਲਓ ਜੀ, ਲਓ ਜੀ, ਕਹਿੰਦੇ ਮੋਰੇ ਮੋੜ ਆਇਆ, ਗੱਡੀ ਕੱਟਦੀ ਓਏ, ਗੱਡੀ ਕੱਟਦੀ ਕਾਲੂ ਭਰਾ ਨੇ। ਇਹ ਆ ਸਵਾਦ ਆ, ਖਿੱਚਦੇ ਯੋਧਿਆ ਓਏ, ਉਹ ਖਿੱਚਦੇ ਓਏ, ਖਿੱਚਦੇ, ਡਰ ਤਾਂ ਲੱਗਦਾ ਆ। ਏ ਏ ਇੱਕ ਕੋਟੀ ਦੇ ਨਾਲ ਏ ਏ ਲਓ ਜੀ, ਏ ਆ ਗਿਆ ਮੋੜ। ਉਹ ਸੜਕਾਂ ਤੇ ਐ ਘੁੰਮਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ, ਸੜਕਾਂ ਤੇ ਐ ਘੁੰਮਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ। ਚਾਲੀਆਂ ਦਾ ਤੇਲ ਪਵਾ ਲਿਆ ਮੇਰੇ ਵੀਰਿਓ ਪੈਟਰੋਲ ਪੰਪ ਤੋਂ ਤੇ ਤੁਰ ਪਏ ਆ, ਰਵਾਨਾ ਹੋ ਗਏ ਆ ਪਿੰਡ ਵੱਲ ਨੂੰ। ਚੱਕ ਦਿਓ ਕੰਮ ਨੂੰ ਫੇ ਇੱਕ ਵਾਰੀ ਪੈਟਰੋਲ ਪਾ ਲਿਆ, ਕਹਿੰਦੇ ਖੁੱਲੇ ਹੋ ਗਏ, ਖੁੱਲੇ ਦਿਲ ਵਾਲੇ। ਪਲੈਟੀਨਾ ਦੇ ਵਿੱਚ ਪਵਾਇਆ ਹੋਵੇ ਇੱਕ ਸੌ ਚਾਲੀ ਦਾ ਤੇਲ ਭਲਾ ਦੀ ਮੇਰੇ ਵੀਰਿਓ, ਚਿੰਤਪੁਰਨੀ ਆਲੂ ਘੁਮਾ ਦਿਓ, ਇਹ ਨਹੀਂ ਮੁੱਕਦਾ, ਇਹ ਨਹੀਂ ਮੁੱਕਦਾ। ਏ ਇੱਕ ਸੌ ਚਾਲੀ ਦਾ ਤੇਲ ਪਵਾ ਲਿਆ। ਹਾਂਜੀ, ਕਾਲੂ ਭਰਾ ਨਹੀਂ ਖੜਦਾ ਮੋਟਰਸਾਈਕਲ ਖਿੱਚ ਲਓ। ਲਓ ਜੀ, ਲਓ ਜੀ, ਲਓ ਜੀ, ਲਓ ਜੀ, ਉਹ ਮੀਟਰ ਚੈੱਕ ਕਰੋ ਬਾਬਿਓ। ਹਾਂਜੀ, ਦਾ ਜ਼ੋਰ ਦਾ ਅੱਡਾ ਚੈੱਕ ਕਰੋ ਬਾਬਿਓ। ਕਹਿੰਦੇ ਆ ਸਵਾਦ ਆ ਟਰੈਕਟਰ ਵਾਲਾ ਭਾਈ।
ਕਾਲ ਕੱਲੇ ਕੱਲੇ ਕਿੱਧਰ ਨੂੰ ਤੁਰੇ?
ਉਹ ਜੋਗੀ ਸਾਡੇ ਵੀਡੀਓ ਦੇ ਨਾਲ ਰਾਜਾ ਭਰਾ ਹੁੰਦਾ, ਰਾਜਾ ਭਰਾ ਦੀ ਉਹ ਦੁਕਾਨ ਆ ਜੋਗੀ, ਹੁਣ ਬੰਦ ਕੀਤੀ ਗਈ ਆ ਮੇਰੇ ਵੀਰੋ। ਰੱਬ ਮਾਰਿਆ ਬੰਦੇ। ਉਲੂ ਲੂਲੂ। ਲਓ ਜੀ, ਕਹਿੰਦੇ ਹੁਣ ਬੁੱਲੋਵਾਲ ਨੂੰ ਰਵਾਨਾ ਹੋ ਗਈ ਆ ਗੱਡੀ। ਕਹਿੰਦੇ ਮੁੰਡਾ ਕਹਿੰਦਾ ਨਾਨ ਖਾਣ ਜਾਣੇ ਆ, ਨਾਨ ਖਾਣ। ਚੈੱਕ ਕਰੋ ਬਾਬੇ ਵਿਊ ਓਏ, ਕਹਿੰਦੇ ਕੀ ਲਾਇਆ ਆ, ਗੁੱਡਾ ਜਿਹਾ ਲਾਇਆ ਏ ਆ ਸਵਾਦ ਏ। ਕਹਿੰਦਾ ਜਾਓ ਕਾਲੂ ਜਾ, ਲਓ ਜੀ, ਕਹਿੰਦੇ ਅਸੀਂ ਬੁੱਲੋਵਾਲ ਆ ਗਏ ਆ, ਬੁੱਲੋਵਾਲ ਅਸੀਂ ਰੁਕਣਾ ਆ ਨਾਨ ਖਾਣ। ਕਾਲੂ ਇੱਥੇ ਕਾ ਦੁਕਾਨ, ਇੱਥੇ ਕਾ, ਇੱਥੇ ਇਹਦੇ ਨਾਲ ਜਾਂਦੇ ਜਾਂਦੇ ਅੱਗੇ ਅੱਗੇ ਜਾਂਦੇ ਜਾਂਦੇ ਜਾਂਦੇ, ਉੱਥੇ ਰੁਕੋ, ਉੱਥੇ, ਇੱਥੇ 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 ਇੱਥੇ, ਨਹੀਂ ਨਹੀਂ, ਅੱਗੇ ਅੱਗੇ ਅੱਗੇ, ਇੱਥੇ।
ਆਨ ਤਾਂ ਪਾਲੀ ਉਹਦੇ।
ਸਾਲਾ ਬੰਦ ਹੀ ਕਰਕੇ ਚਲ ਗਏ। ਲਓ ਜੀ ਬਾਬਿਓ, ਅਸੀਂ ਬੁੱਲੋਵਾਲ ਆਏ ਸੀ, ਸਾਨੂੰ ਭਟੂਰੇ ਦਾ ਮਿਲੇ ਨਹੀਂ, ਨਾ ਮਿਲੇ ਆਪਾਂ ਨੂੰ ਨਾਨ। ਆਪਾਂ ਵੇ ਖਾਦੇ ਛੋਲੇ ਕੁਲਚੇ ਤੇ ਕਾਲੂ ਭਰਾ ਸਾਡਾ, ਠੀਕ ਆ, ਛੋਲੇ ਕੁਲਚੇ ਖਾਦੇ। ਹੁਣ ਅਸੀਂ ਚੱਲੇ ਆ ਘਰ ਨੂੰ ਰਵਾਨਾ। ਬਸ ਆ ਬੁੱਲੋਵਾਲ ਕਾਲੂ ਭਰਾ ਨੇ ਲੱਗਾ ਸੈਲਫ ਮਾਰਨ ਲੱਗਾ ਕਾਲੂ ਭਰਾ। ਏ ਹੋ ਗਿਆ ਸਟਾਰਟ, ਆਪਾਂ ਲੱਗੇ ਫੈਨ ਬਾਬੇ। ਉਹ ਹੋ ਗਏ ਅਸੀਂ ਘਰ ਨੂੰ ਰਵਾਨਾ ਮੇਰੇ ਵੀਰੋ। ਚੈੱਕ ਕਰ ਮਾੜੇ ਠਾ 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 ਹੋਊਗੀ। ਹੁਣ ਘਰੇ ਜਾ ਕੇ ਵੀ ਗਾਲਾਂ ਸੁਣਨੇ ਪੈਣੀਆਂ ਮੇਰੇ ਵੀਰੋ। ਉਹ ਰੱਬ ਮਾਰਿਆ ਮਰਦੇ ਨੀ, ਰੱਬ ਮਾਰਿਆ ਮਰਦਾ। ਇੱਥੋਂ ਖਾਣੇ ਸੀ ਕਹਿੰਦੇ ਆਪਾਂ ਨਾ, ਇਹ ਨਿਕਲੀ ਬੰਦ ਮੇਰੇ ਵੀਰਿਓ। ਹੁਣ ਅਸੀਂ ਘਰ ਨੂੰ ਹੋ ਗਏ ਆ ਰਵਾਨਾ। ਲਓ ਜੀ ਮੇਰੇ ਵੀਰਿਓ, ਬੈਕ ਵਿਊ ਆਪਣੇ ਚੈੱਕ ਚੈੱਕ ਤੇ ਆ ਜ਼ਰਾ ਤੂੰ ਭਰਾ ਨੇ ਕਹਿੰਦੇ ਬੱਸ ਕੱਟਦੀ ਓਏ, ਬੱਸ ਕੱਟਦੀ। ਹੁਣ ਕਹਿੰਦੇ ਕਾਲੂ ਭਰਾ ਫਿਰ ਫਿਰ ਉਹ ਕਹਿੰਦੇ ਕੁਝ ਕਰਕੇ ਦਿਖਾਊਗਾ, ਪਰ ਇਹਨੂੰ ਮੈਂ ਕਹਿੰਦਾ ਆ ਉਹ ਭਰਾਵਾ ਹੌਲੀ ਚਲਾ, ਕਿਉਂਕਿ ਹੱਲੇ ਦੁਨੀਆ ਦੇਖਣੀ ਆ। ਕਰ ਤੂੰ ਮਿੱਠੇ ਮਿੱਠੇ ਲਾਰੇ ਨਾ ਤੂੰ ਲਾ, ਚੱਲ ਚੱਲ ਕਾਲੂ ਖਿੱਚ, ਚੱਲ ਖਿੱਚੀ ਨਾ ਹੁਣ।
ਜਾਂਦਾ ਹੀ ਹੌਲੀ ਹੌਲੀ ਆ।
ਹਾਂ, ਹੌਲੀ ਹੌਲੀ ਜਾਂਦਾ ਹੀ ਯਾਰ। Mom is waiting at home.
ਆਪਣਾ ਵੀ ਦਿਖਾ ਵੀ।
ਪਹਿਲਾ ਪਰਚਾ ਹੀ ਉਦੋਂ ਹੋ ਗਿਆ ਸੀ ਜਦੋਂ ਹੁੰਦਾ ਸੀ ਮੈਂ ਅਠਾਰਾਂ ਦਾ। ਆਲੇ ਕਾਲੀ ਜੱਟ ਦੀ ਰੇਂਜ ਕੁੜੇ, ਪਿੱਛਾ ਨੀ ਕਰਦੀ ਨਾਰਾਂ ਦਾ। ਜਿਹਨੇ ਖੇਡਣਾ ਹੁੰਦਾ ਮੈਗਨਮਾਂ ਨਾਲ, ਆ ਰੋਜ਼ ਉਹਨਾਂ ਦੇ ਕੰਮ ਦੇਣੀ। ਸਾਡੇ ਲਾਣੇ ਜੋੜੇ ਸੁੱਚਿਆਂ ਦੇ, ਸਾਡੇ ਮਿਰਜੇ ਰਾਂਝੇ ਜੰਮਦੇ ਨੀ। Justice for Sidhu Moosewala. ਉਹ ਦਿਲ ਦਾ ਨੀ ਮਾੜਾ ਓਏ ਤੇਰਾ ਸਿੱਧੂ ਮੂਸੇਵਾਲਾ। ਵੜ ਗਏ ਉਹ ਸਾਡੇ ਪਿੰਡ ਦਾ ਗੇਟ ਮੇਰੇ ਵੀਰਿਓ। ਡਾਕਟਰ ਭਾਜੀ ਆ ਰਿਹਾ ਕਹਿੰਦੇ ਦੁਕਾਨ ਤੇ। ਚੈੱਕ ਕਰੋ ਸਾਡੇ ਪਿੰਡ ਦਾ ਰੋਡ, ਇਹ ਸੀਵਰੇਜ ਪਾਇਆ ਕਰਕੇ ਪੱਟ ਹੋਇਆ ਆ।
ਆ ਬਾਬੇ, ਉਹ ਸਕੂਲ ਆ ਉਹ ਜਿੱਥੇ ਅਸੀਂ ਪੰਜਵੀਂ ਤੱਕ ਪੜ੍ਹੇ ਆ, ਪੰਜਵੀਂ ਤੱਕ ਪੜ੍ਹੇ ਮੇਰੇ ਵੀਰਿਓ। ਆ ਚੈੱਕ ਕਰ ਸਕੂਲ, ਇਹ ਆ ਸਕੂਲ ਆ ਮੇਰੇ ਵੀਰਿਓ। ਆ ਸਾਡੇ ਪਿੰਡ ਦੀਆਂ ਗਲੀਆਂ, ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਆਏ ਉਹ ਪੱਟੇ ਵਾਲਾ ਪੈਗ ਲਾ ਛੱਡੀ ਦਾ, ਹਾਏ ਇਹ ਗਾਣਾ ਗੁਣਾ ਗਾ ਛੱਡੀ ਦਾ। ਹਾਏ ਚੈੱਕ ਸਾਡੇ ਪਿੰਡ ਦਾ ਚੌਂਕ ਇੱਥੇ ਰੱਖ। ਕਾਲੂ ਭਰਾ ਦੀ ਡਰਾਈਵਰੀ ਦੇਖਦੇ, ਕਹਿੰਦੇ ਗਲੀਆਂ ਵਿੱਚ ਦੀ ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ ਡਰਾਈਵਰੀ, ਹੈ ਨਹੀਂ, ਇਹ ਹੈ ਨਹੀਂ ਡਰਾਈਵਰੀ, ਹੈ ਨਹੀਂ ਡਰਾਈਵਰੀ। ਜਿਹਨੀ ਕਹਿੰਦੇ ਆ ਗਲੀ 'ਚ ਡਰਾਈਵਰੀ ਕਰ ਲਈ, ਜਿਹਨੀ ਆ ਗਲੀ 'ਚ ਡਰਾਈਵਰੀ ਕਰ ਲਈ, ਕਹਿੰਦੇ ਚੋਟੀ ਦੇ ਡਰਾਈਵਰ ਬਣ ਜਾਂਦੇ ਆ ਮੇਰੇ ਵੀਰਿਓ। ਚੋਟੀ ਦੇ, ਚੋਟੀ ਦੇ, ਚੋਟੀ ਦੇ, ਚੋਟੀ ਦੇ, ਚੋਟੀ ਦੇ ਮੇਰੇ ਵੀਰਿਓ।